ਹਾਂਜੀ ਸਵਾਗਤ ਹੈ ਜੀ ਮੈਂ ਤੁਹਾਨੂੰ ਕਿਰਪਾ ਕਰਕੇ ਦੱਸੋ ਹਾਂ ਮੰਨ ਲਓ ਕਿ ਆਜੀ ਸਾਹਿਬ ਦੇ ਤੇ ਡੀਐਸਪੀ ਰਮਨਦਰਪਾਲ ਸਿੰਘ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਪਹਿਲੇ ਪੁਛਾਂ ਦੀ ਤਲਾਸ਼ਬੰਦ ਚ ਰਵਾਨਾ ਹਾਂ ਜਿੱਥੇ ਹਨ ਮਹੁਰਾ ਨੇ ਤਲਾਸ਼ ਦਿੱਤੀ ਇੱਕ ਵੱਡਾਲਾ ਗ੍ਰਾਮੀ ਦੇ ਏਰੀਆ ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 140 ਆ 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟ ਵਾਸਤੇ ਨਾ ਨੂੰ ਆਇਏ ਇੱਕ ਪਰ ਇੱਕ ਤੁਮਾ ਗਾਣ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗੜ੍ਹ ਪਿੰਡ ਦਾ ਸਰ ਦੋਨੇ ਇੱਕੋ ਦੀ ਇੱਕੋ ਵਾਰ ਦੀ ਨਹੀਂ ਨਹੀਂ ਗ੍ਰੰਥਗੜ੍ਹ ਪਿੰਡ ਤੇ ਇਹ ਦੋਨੇ ਪਿੰਡ ਹੀ ਹਾਂ ਇੱਕੋ ਪਿੰਡ ਤੇ ਸਰ ਕੀ ਗੈਂਗਾਂ ਲਿੰਕਟੇ ਚ ਹੋ ਰਿਹਾ ਇਹ ਜਸ਼ਨ ਆ ਮੁੰਡਾ ਇੱਕ ਗੋਗਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਹੀ ਉਹਦੇ ਹਦਾਇਤ ਦੇ ਅਗੇ ਹੀਰੋਇਨ ਦਾ ਕੰਮ ਕਰਦੇ ਸਰ ਕੀ ਦੇਖਦੇ ਤੋਂ ਕਹਿੰਦੇ ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਇਹ ਕਰ ਰਹੇ ਹਨ ਉਹਦੇ ਕੰਮ ਤੇ ਸਰ ਕੀ ਕੀ ਬਰਾਮਦ ਹੋਇਆ ਅਰੇ ਇਹਨਾਂ ਦੀ ਐਕਟੀਵਿਟੀ ਦੇ ਵਿੱਚੋਂ 481000 ਰੁਪਏ ਡਰੱਗ ਹਨ ਤੇ 100 ਗ੍ਰਾਮ ਹੀਰੋਇਨ ਬਰਾਮਦ ਹੋਈ